वो देश के अलग अलग हिस्सों में उन्होंने चक्का जाम कर रखा है और इस मुहिम का आज हम हिस्सा बने आंदोलन हमारा चला था जिसमें हमारे 700 किसान भाई भी मरे थे उसके लिए उनको दो साल संघर्ष करना पड़ा और ड्राइवरों की दो दिन हड़ताल में सरकार बैक फुटरा हमारे तो लिए बना रही है ड्राइवरों के लिए बना रही है या वो बना रही थी तो क्या ऐसा नहीं हो सकता था कि उसमें हमारे ड्राइवरों को शामिल किया जाए ਇਕਰ ਗੱਲ ਕਰੀ ਤਾਂ ਸਵੇਰ ਤੋਂ ਹੀ ਲਗਾਤਾਰ ਜਿਹੜੇ ਟ੍ਰਾਈ ਸਿਟੀ ਦੀ ਕੈਪ ਡਰਾਈਵਰਸ ਜਿਹੜੇ ਇਹ ਉਹ ਹੜਤਾਲ ਦੇ ਉੱਤੇ ਨੇ ਤੇ ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ ਜਿਹੜਾ ਹਿੱਟਨ ਰਨ ਨੂੰ ਲੈ ਕੇ ਕਾਨੂੰਨ ਜਿਹੜਾ ਹੈ ਬਣਾਇਆ ਗਿਆ ਉਸ ਨੂੰ ਉਹਦੇ ਵਿਰੋਧ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਜੁੜਾ ਇਸ ਕੈਪ ਡਰਾਈਵਰਸ ਵੱਲੋਂ ਜਿਹੜੀ ਇੱਥੇ ਹੜਤਾਲ ਕੀਤੀ ਗਈ ਹੈ ਤਸਵੀਰਾਂ ਵੀ ਦਿਖਾਣਾ ਚਾਹਵਾਂਗਾ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਵੀ ਜਿਸ ਗਰਾਊਂਡ ਦੇ ਵਿੱਚ ਅਸੀਂ ਖੜੇ ਆ ਉਸ ਹਰ ਉਸ ਗਰਾਊਂਡ ਦੇ ਵਿੱਚ ਜਿੱਥੇ ਵੀ ਨਜ਼ਰ ਮਾਰੀ ਜਾਵੇ ਉੱਥੇ ਜਾਂ ਤਾਂ ਕੈਪ ਡਰਾਈਵਰਸ ਜਾਂ ਤਾਂ ਕੈਪਸ ਜਿਹੜੀਆਂ ਨੇ ਮੌਜੂਦ ਖੜੀਆਂ ਨੇ ਕੈਪ ਜਿਹੜੀਆਂ ਇੱਥੇ ਸਿੱਧੇ ਤੌਰ ਦੇ ਉੱਤੇ ਇਹਨਾਂ ਵੱਲੋਂ ਜਿਹੜੇ ਨੇ ਕੁਛ ਇੱਕ ਜਿਹੜੇ ਨੇ ਕੈਬ ਡਰਾਈਵਰਸ ਆਪਣੇ ਪਰਿਵਾਰਕ ਮੈਂਬਰਾਂ ਕੋ ਵਾਪਸ ਆ ਚੁੱਕੇ ਹੋਏ ਨੇ ਸਾਡੇ ਨਾਲ ਟ੍ਰਾਈ ਸਿਟੀ ਕੈਬ ਜਿਹੜੀ ਯੂਨੀਅਨ ਹੈਗੀ ਹੈ ਉਸ ਦੇ ਪ੍ਰਧਾਨ ਮੌਜੂਦ ਨੇ ਜ਼ਰੂਰ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਪ੍ਰਧਾਨ ਸਾਹਿਬ ਸਭ ਤੋਂ ਵੱਡਾ ਸਵਾਲ ਇਸ ਵਕਤ ਇਹੀ ਆਂਦਾ ਹੈ ਕਿ ਜੇਕਰ ਹਿੱਟਨ ਰਨ ਰੂਲ ਲਾਗੂ ਕਰ ਦਿੱਤਾ ਗਿਆ ਤੇ ਉਸ ਦੇ ਵਿੱਚ ਪੱਤੀ ਕੀ ਜਿਸ ਕਰਕੇ ਪਹਿਲਾਂ ਟਰਾਂਸਪੋਰਟਰਾਂ ਨੇ ਜਾਂ ਡਰਾਈਵਰਾਂ ਨੇ ਹੜਤਾਲ ਕੀਤੀ ਸੀ ਤੇ ਅੱਜ ਕੈਬ ਡਰਾਈਵਰ ਹੜਤਾਲ ਦੇ ਨੇ ਜਨਾਬ ਮuje ਬਤਾਇ ਇਸਮੇ ਨਵਾਂ ਕੀ ਹੈ ਇਹ ਤਾਂ ਆਲਰੇਡੀ ਕਾਨੂੰਨ ਥਾ ਇਹ ਕਾਨੂੰਨ ਕੋ ਇਨੋ ਨੇ ਐਮੈਂਡਮੈਂਟ ਕਰਕੇ ਉਸਮੇ एक तरफ से बोल रहे हैं जी हम कोई सख्ताई कर रहे हैं किस चीज़ की सख्ताई कर रहे हैं जी आप कैसे वेरीफाई करोगे हिट एंड रन जो हुआ है आज तक आप उनको वेरीफाई नहीं कर पाते हैं आप बोलते हैं जी हमारे पास गाड़ी नहीं मिली नंबर नहीं मिला ये नहीं हुआ वो नहीं हुआ तो नहीं हमें क्या क्या नवा है ये मेरे को समझ नहीं लग रहा है इस करके हम इसका विरोध कर रहे हैं एक तारीख से जो हमारे ड्राइवर भाई है वो देश के अलग अलग हिस्सों में उन्होंने चक्का जाम कर रखा है ਔਰ ਇਸ ਮੁਹਿੰਮ ਕਾ ਅੱਜ ਹਮ ਹਿੱਸਾ ਬਣੇ ਹੈ ਜੀ ਜੀ ਮਤਲਬ ਇੱਕ ਦੇਸ਼ ਭਰ ਦੇ ਵਿੱਚ ਕੈਬ ਡਰਾਈਵਰ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਇਸ ਵਕਤ ਚੱਕਾ ਜਾਮ ਕਰਕੇ ਬੈਠੇ ਹੋ ਨੇ ਇਹਨਾਂ ਨਾਲ ਤੁਹਾਡੇ ਵੀ ਕਾਰੋਬਾਰ ਦਾ ਨੁਕਸਾਨ ਹੋ ਰਿਹਾ ਖਾਸ ਕਰਕੇ ਜਿਹੜੇ ਲੋਕ ਕੈਬਸ ਦੇ ਉੱਤੇ ਨਿਰਭਰ ਕਰਦੇ ਨੇ ਉਹਨਾਂ ਦਾ ਵੀ ਆਵਾਜਾਈ ਦੇ ਉੱਤੇ ਕਾਫੀ ਅਸਰ ਪੈ ਰਿਹਾ ਲੱਗਦਾ ਕਿ ਉਸ ਕਿਉਂਕਿ ਇਸ ਦੇ ਵਿੱਚ ਜਦੋਂ ਕੋਈ ਵੀ ਵਿਰੋਧ ਹੁੰਦਾ ਹੈ ਕੋਈ ਵੀ ਹੜਤਾਲ ਹੁੰਦੀ ਹੈ ਉਸ ਦਾ ਅਸਰ ਸਿੱਧੇ ਤੌਰ ਦੇ ਉੱਤੇ ਆਮ ਇਨਸਾਨ ਦੇ ਉੱਤੇ ਜਾਂ ਫਿਰ ਜਿਹੜਾ ਹੜਤਾਲ ਕਰਦਾ ਉਸ ਤੇ ਪੈਂਦਾ ਨਜ਼ਰ ਆਉਂਦਾ देखो जी जब भी कोई स्ट्राइक होती है आम आदमी तो पीसता ही पीसता है लेकिन जो ड्राइवरों की जब हड़ताल होती है जो एक ट्रांसपोर्ट है ट्रांसपोर्ट लाइफ लाइन माना जाता है ना बल्कि भारत का मेरे को पता चला कि दुनिया के सेवनटीन देश सेवन वन सेवन सेवनटीन देश इसको लाइफ लाइन मानते हैं जिसमें अमेरिका भी है तो इसका असर पड़ता है जी आप देख रहे हैं कि, कि जो किसान आंदोलन हमारा चला था जिसमें हमारे 700 किसान भाई भी मरे थे उसके लिए उनको दो साल संघर्ष करना पड़ा और ड्राइवरों की दो दिन हड़ताल में सरकार बैकफुट पर आ गई है तो वो यकीन ये लाइफ लाइन है सरकार को इस बारे में सोचना चाहिए अगर वो कानून हमारे लिए बना रही है ड्राइवरों के लिए बना रही है या वो बना रही थी तो क्या ऐसा नहीं हो सकता था कि उसमें हमारे ड्राइवरों को शामिल किया जाए क्योंकि रोडो में रोड में जो दिक्कत आती है उसके बारे में हमें पता है ना हम बताते हैं सर इसमें ऐसे ने ऐसा करी है किसानों के लिए तुमने जी आ, वो बिल पेश किया कानून बनाया क्या तुम्हें पता है खेतों में क्या दिक्कत आती है अरे यार जिसके लिए तुम कानून बना रहे हो उनको शामिल तो करो इसमें तुम एसी रूमों में बैठ के नए नए फरमान जारी कर देते हो कोई बढ़िया बात नहीं है ਕੀ ਲੱਗਦਾ ਹੈ ਸਭ ਤੋਂ ਵੱਡਾ ਇੱਕ ਸਵਾਲ ਇੱਥੇ ਇੱਕ ਜ਼ਰੂਰ ਖੜਾ ਹੋ ਜਾਂਦਾ ਜਿੱਦਾਂ ਉਹਨਾਂ ਨੇ ਦੱਸੇ ਕਿ ਕਾਨੂੰਨ ਤਾਂ ਪਹਿਲਾਂ ਤੋਂ ਹੀ ਸੀਗਾ ਤੇ ਫੇਰ ਦੀ ਕਾਨੂੰਨ ਦੇ ਵਿੱਚ ਸੋਣੀ ਸਖਤਾਈ ਕੀਤੀ ਗਈ ਹੈ ਜੁਰਮਾਨਾ ਵਧਾਇਆ ਗਿਆ ਸਜ਼ਾ ਵਧਾਈ ਗਈ ਹੈ ਉਸ ਦੇ ਵਿੱਚ ਡਰ ਕੀ ਹੈ ਕੈਪ ਡਰਾਈਵਰਸ ਨੂੰ ਜਾਂ ਕਿਸੇ ਵੀ ਡਰਾਈਵਰ ਨੂੰ ਸਰ ਪਹਿਲਾਂ ਤਾਂ ਜਿਹੜਾ ਹੇਟੈਂਡ ਰੰਨ ਦਾ ਕੇਸ ਹੈ ਇਹਦੇ ਵਿੱਚ ਜਿਹੜੀ ਤੁਹਾਡੇ ਤੇ ਧਾਰਾ ਲੱਗਦੀ ਹੈ ਉਹਨੂੰ ਗੈਰ ਇਰਾਦਤਨ ਹੱਤਿਆ ਦਾ ਕੇਸ ਮੰਨਿਆ ਜਾਂਦਾ ਹੈ ਜਦ ਕਿਸੇ ਬੰਦੇ ਨੇ ਜਾਣ ਬੁੱਝ ਕੇ ਕੋਈ ਐਕਸੀਡੈਂਟ ਨਹੀਂ ਕੀਤਾ ਜਾਂ ਕੋਈ ਵਾਰਦਾਤ ਨਹੀਂ ਕੀਤੀ ਜਿਹੜੀ ਅਣਜਾਣੇ ਦੇ ਵਿੱਚ ਜਾਂ ਮੌਕੇ ਤੇ ਤੁਹਾਡੇ ਕੋਲ ਇੱਕ ਹਾਦਸਾ ਹੋ ਗਿਆ ਉਹਦੇ ਵਿੱਚ ਅਗਰ ਤੁਹਾਨੂੰ 2 ਸਾਲ ਦੀ ਸਜ਼ਾ ਹੋ ਜਾਂਦੀ ਹੈ ਜਿਹੜਾ ਤੁਸੀਂ ਕਰਨਾ ਨਹੀਂ ਚਾਹੁੰਦੇ ਸੀ ਲੇਕਿਨ ਹੋ ਗਿਆ। ਕੀ 2 ਸਾਲ ਦੀ ਸਜ਼ਾ ਘੱਟ ਸੀਗੀ? ਕੀ 2 ਸਾਲ ਆਪਣੇ ਪਰਿਵਾਰ ਤੋਂ ਦੂਰ ਰਹਿਣਾ ਇੱਕ ਬੰਦਾ ਜਿਹੜਾ ਘਰ ਦਾ ਸਦਸਾ ਜਿਹੜਾ ਇਕਲੌਤਾ ਸਦਸਾ ਘਰ ਨੂੰ ਘਰ ਦੇ ਲਈ ਕਮਾ ਰਿਹਾ ਹੈਗਾ ਚਲਾ ਰਿਹਾ ਹੈਗਾ ਉਹ 10 ਸਾਲ ਲਈ ਜੇਲ੍ਹ ਦੇ ਅੰਦਰ ਚੱਲ ਜਾਂਦਾ ਜਾਂ ਉੱਤੇ ਭਾਰੀ ਪ੍ਰਕਰਮ ਜੁਰਮਾਨਾ ਲੱਗ ਜਾਂਦਾ ਹੈਗਾ। ਕੀ ਸਾਡੇ ਕੋਈ ਨੇ ਐਸੈਟ ਹੈਗੇ ਨੇ ਵੀ ਸਾਡਾ ਪਰਿਵਾਰ ਪਿੱਛੋਂ ਪਲ ਸਕਦਾ ਤੁਸੀਂ ਇੱਕ ਬੰਦੇ ਨੂੰ ਨਹੀਂ ਸਜ਼ਾ ਦੇ ਰਹੇ ਤੁਸੀਂ ਪੂਰੇ ਪਰਿਵਾਰ ਨੂੰ ਸਜ਼ਾ ਦੇ ਰਹੇ ਹੋ ਪਰ ਇਸ ਦੇ ਵਿੱਚ ਫਿਰ ਇਹ ਵੀ ਤਾਂ ਹੋ ਸਕਦਾ ਤੁਸੀਂ ਜੇਕਰ ਕੋਈ ਹਿੱਟ ਹੋ ਹੀ ਗਿਆ ਤਾਂ ਉੱਥੇ ਖੜੇ ਰਹੀਏ ਨਾ ਉੱਥੋਂ ਭੱਜੀਏ ਨਾ ਜੇ ਭੱਜੋਗੇ ਤਾਂ ਹੀ ਸਜ਼ਾ ਦਾ ਅਪਰਾਧ ਨਾਗਾ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਣਾ ਆ ਵੀ ਜਦੋਂ ਗੱਡੀ ਐਨੇ ਜ਼ੋਰ ਕੇ ਐਕਸੀਡੈਂਟ ਹੁੰਦੀ ਹੈ ਵੀ ਸਾਹਮਣੇ ਵਾਲਾ ਮਰ ਜਵੇ ਤਾਂ ਗੱਡੀ ਤਾਂ ਤੁਹਾਡੀ ਚੱਲਣ ਦੇ ਹਾਲਾਤ ਵਿੱਚ ਰਹਿੰਦੀ ਨਹੀਂ ਹੈਗੀ ਮਤਲਬ ਗੱਡੀ ਲੈ ਕੇ ਤਾਂ ਤੁਸੀਂ ਭੱਜ ਨਹੀਂ ਸਕਦੇ ਤੁਸੀਂ ਟਰੇਸ ਤਾਂ ਹੋ ਹੀ ਜਾਣਾ ਕਿਉਂਕਿ ਤੁਹਾਡੀ ਗੱਡੀ ਖੜੀ ਆ ਰਜਿਸਟਰਡ ਗੱਡੀ ਆ ਟ੍ਰੈਸ ਤਾਂ ਤੁਸੀਂ ਹੋ ਹੀ ਜਾਣਾ ਫਿਰ ਬੰਦਾ ਕਿਹੜੇ ਹਾਲਾਤਾਂ ਚ ਭੱਜਦਾ ਪਹਿਲਾਂ ਇਸ ਤੇ ਸਵਾਲ ਹੋਣਾ ਚਾਹੀਦਾ ਕਿਉਂ ਭੱਜਦਾ ਕਿਉਂਕਿ ਜਾਂ ਤਾਂ ਉਹ ਆਪ ਹੀ ਇੰਜਰਡ ਹੋ ਚੁੱਕਾ ਹੁੰਦਾ ਐਸੇ ਹਾਲਾਤ ਚ ਹੁੰਦਾ ਹੀ ਨਹੀਂ ਹੈਗਾ ਵੀ ਉਹ ਬੰਦੇ ਨੂੰ ਚੱਕ ਸਕੇ ਦੂਸਰਾ ਅਗਰ ਉਹ ਚੱਕਣਾ ਚਾਹੁੰਦਾ ਵੀ ਆ ਤਾਂ ਐਨੀ ਦੇਰ ਦੇ ਵਿੱਚ ਐਨੀ ਭੀੜ ਇਕੱਠੀ ਹੋ ਜਾਂਦੀ ਆ ਸਾਹਮਣੇ ਭਈ ਲਾਸ਼ ਨੂੰ ਦੇਖ ਕੇ ਉਹਨਾਂ ਨੂੰ ਐ ਨਹੀਂ ਲੱਗਦਾ ਵੀ ਸ਼ਾਇਦ ਇਸ ਦੀ ਗਲਤੀ ਨਾਲ ਹੀ ਇਹ ਬੰਦਾ ਮਰਿਆ ਲੇਕਿਨ ਉਹਨਾਂ ਨੂੰ ਲੱਗਦਾ ਸਾਹਮਣੇ ਵਾਲਾ ਕਿਉਂ ਬਚ ਗਿਆ ਵੀ ਇਹ ਤਾਂ ਮਰ ਗਿਆ ਉਹ ਸਾਹਮਣੇ ਵਾਲੇ ਨੂੰ ਕਿਉਂ ਬਚਨ ਦੇ ਦੀਏ ਉਹ ਜਿਹੜਾ ਗੁੱਸਾ ਦਿਖਾਉਂਦੇ ਨੇ ਉਹਨਾਂ ਦਾ ਜਦ ਕੇ ਫਰਜ ਬੰਦਾ ਹੈਗਾ ਜਿਹੜੀ ਬੰਦਾ ਥੱਲੇ ਗਿਰਿਆ ਪਿਆ ਉਹ ਸ਼ਾਇਦ ਬਚ ਸਕਦਾ ਉਹਨੂੰ ਚੱਕ ਕੇ ਹਸਪੀਟਲ ਲਿਜਾਈਏ ਜਿਹੜਾ ਦੂਜਾ ਬੰਦਾ ਵੀ ਇਹਦੇ ਵਿੱਚ ਬਚਿਆ ਉਹ ਵੀ ਕਿਤੇ ਨਾ ਕਿਤੇ ਇੰਜਰਡ ਹੋਇਆ ਐਦਾਂ ਕਦੇ ਨਹੀਂ ਹੁੰਦਾ ਵੀ ਇੱਕ ਬੰਦਾ ਮਰਨ ਜੋਗਾ ਹੋ ਜਵੇ ਦੂਜਾ ਬਿਲਕੁਲ ਫਿੱਟ ਐਂਡ ਫਾਈਨ ਪਿਆ ਹੈਗਾ ਉਹ ਵੀ ਮਰਨ ਦੇ ਹਾਲਾਤ ਚ ਉਹਨੂੰ ਹਸਪੀਟਲ ਲਿਜਾਣ ਦੀ ਬਜਾਏ ਉਹਨੂੰ ਕੋਟਿਆਂ ਮਾਰਿਆ ਜਾਂਦਾ ਉਹਦੀ ਮੌਬ ਲਿੰਚਿੰਗ ਕੀਤੀ ਜਾਂਦੀ ਹੁਣ ਸਰਕਾਰ ਕਹਿੰਦੀ ਹੈ ਜੀ ਅਸੀਂ ਮੌਬ ਲਿੰਚਿੰਗ ਤੇ ਵੀ ਕਾਨੂੰਨ ਬਣਾਤਾ لیکن ਜਿਹੜਾ ਬੰਦਾ بچانا ਚਾਹੁੰਦਾ ਸੀ ਡਰਾਈਵਰ ਉਸ ਨੂੰ ਜੇ ਉਹਦੀ ਮੌਬ ਲਿੰਚਿੰਗ ਹੋ ਗਈ ਮੁਰਗੇ ਜਿਹੜੀ ਭੀੜ ਨੇ ਮੌਬ ਲਿੰਚਿੰਗ ਕੀਤੀ ਪਹਿਲਾਂ ਤਾਂ ਭੀੜ ਦੀ ਕੋਈ ਪਛਾਣ ਨਹੀਂ ਹੁੰਦੀ ਦੂਸਰੀ ਜੇ ਭੀੜ ਤੇ ਕੋਈ ਕਾਨੂੰਨ ਜਾਂ ਕੋਈ ਉਹਨਾਂ ਨੂੰ ਸਜ਼ਾ ਹੋ ਵੀ ਗਈ ਡਰਾਈਵਰ ਤਾਂ ਆਪਣੀ ਜਾਨ ਤੋਂ ਗਿਆ ਜੀ ਡਰਾਈਵਰ ਨੂੰ ਆਪਣੀ ਫਿਕਰ ਘੱਟ ਹੁੰਦੀ ਆਪਣੇ ਪਰਿਵਾਰ ਦੀ ਫਿਕਰ ਜ਼ਿਆਦਾ ਹੁੰਦੀ ਹੈ ਵੀ ਜੇ ਜਾਨ ਬਚ ਗਈ ਤਾਂ ਆਪਣੇ ਪਰਿਵਾਰ ਦੀ ਰੋਜੀ ਰੋਟੀ ਚਲਾਉਂਦੇ ਹੋ ਜਾਣਗੇ ਅਗਰ 10 ਸਾਲ ਲਈ ਅੰਦਰ ਚੱਲ ਗਏ ਤਾਂ ਫਿਰ ਉਸ ਤੋਂ ਬਾਅਦ ਉਹ ਕੱਲਾ ਡਰਾਈਵਰ ਨਹੀਂ ਮਰਦਾ ਜੀ ਉਹਦਾ ਸਾਰਾ ਪਰਿਵਾਰ ਖਤਮ ਹੁੰਦਾ ਉਹਦੇ ਬੱਚੇ ਉਹਦੇ بیوی ਉਹਦੇ ਬਜ਼ੁਰਗ ਮਾਪੇ ਸਾਰੇ ਇਹਦੇ ਸਾਰੇ ਸਫਰ ਹੁੰਦੇ ਹੈਗੇ ਨੇ ਇਸ ਦੇ ਨਾਲ